ਅੰਤਰ ਗੁਰੂ ਅਰਾਧਨਾ ਜੇ ਭਾ ਜਪ ਗੁਰ ਨੋ ਨੇਤਰੀ ਸਤਗੁਰ ਪੇਖਣਾ ਸਰਵਣੀ ਸੋਣਾ ਗੁਰ ਨਾਉ ਸਤਗੁਰ ਸੇ ਤੀਰਤੇ ਆ ਦਰਗੇ ਪਾਈਏ ਠਾ ਮਰਨ ਤੋਂ ਬਾਅਦ ਵੀ ਕੋਈ ਜੀਵਨ ਹੈ ਕਿਉਂਕਿ ਜੀਵ ਆਤਮਾ ਮਰਦਾ ਨਹੀਂ ਮਰਨ ਹਾਰੀਏ ਜੀਰਾ ਨਹੀਂ ਦੇ ਮਰਦੀ ਹੈ ਦੇ ਦੇ ਵਿੱਚੋਂ ਯਾਨੀ ਅਸਥੂਲ ਦੇ ਵਿੱਚੋਂ ਜਦੋਂ ਸੂਖਮ ਸਰੀਰ ਦੇ ਸਹਹਿਤ ਜੀਵਾਤਮਾ ਚਲਾ ਜਾਂਦਾ ਹੈ ਇਸ ਨੂੰ ਮਰ ਗਿਆ ਕਹਿੰਦੇ ਹਨ ਲੇਕਿਨ ਜੀਵਾਤਮਾ ਨਹੀਂ ਮਰਦਾ ਅਗਰ ਉਹ ਮਰ ਜਾਏ ਅੱਗੇ ਦੇਹ ਹੋਰ ਕੌਣ ਧਾਰਨ ਕਰੇ ਕੀਤੇ ਕਰਮ ਦਾ ਫਲ ਕੌਣ ਪਾਵੇ ਫਿਰ ਇਸ ਕਰਕੇ ਨਹੀਂ ਅੱਗੇ ਹੋਰ ਵੀ ਕੋਈ ਜੀਵਨ ਹੈ ਗੁਰੂ ਜੀ ਤੋਂ ਸਿੱਖਾਂ ਨੇ ਪੁੱਛਿਆ ਗਰੀਬ ਨਵਾਜ਼ ਆਪ ਕਿਰਪਾ ਕਰਕੇ ਦੱਸੋ ਮਰਨ ਤੋਂ ਬਾਅਦ ਜੀਵਨ ਨੂੰ ਕਈ ਗਤੀ ਮਿਲਦੀ ਹੈ ਗਤੀ ਕਹਿੰਦੇ ਹਨ ਮਰਨ ਤੋਂ ਬਾਅਦ ਦੀ ਹਾਲਤ ਨੂੰ ਗੁਰੂ ਜੀ ਕਹਿਣਗੇ ਇੱਕੋ ਜੀ ਗਤੀ ਸ਼ਬਦੀ ਨਹੀਂ ਹੁੰਦੀ 6 ਕਿਸਮ ਦੇ ਲੋਕ ਦੁਨੀਆ ਵਿੱਚ ਹਨ ਉਹਨਾਂ ਦੀ ਅਡਾਡੀ 6 ਕਿਸਮ ਦੀ ਗਤੀ ਹੈ ਪਹਿਲੀ ਪਾਪੀਆਂ ਦੀ ਗਤੀ ਹੈ ਦੂਜੀ ਪੁੰਨੀਆਂ ਦੀ ਗਤੀ ਹੈ ਜੀ ਪ੍ਰਾਣਾਯਾਮੀਆਂ ਦੀ ਗਤੀ ਹੈ ਕਿ ਇਹ ਜੋਗਾ ਵੇਸ਼ੀਆਂ ਦੀ ਚੌਥੀ ਭਗਤਾਂ ਦੀ ਗਤੀ ਹੈ ਪੰਜਵੀਂ ਬ੍ਰह्म ਗਿਆਨੀਆਂ ਦੀ ਗਤੀ ਹੈ ਛੇਵੀਂ ਕਾਰਕਾਂ ਦੀ ਗਤੀ ਹੈ ਛੇ ਕਿਸਮ ਦੇ ਲੋਕ ਹਨ ਇਹਨਾਂ ਦੀ ਅਡੜ ਕਿਸਮ ਦੀ ਹੀ ਗਤੀ ਹੁੰਦੀ ਹੈ ਪਾਪੀ ਜਿਹੜੇ ਆਪਣੀ ਸਾਰੀ ਜ਼ਿੰਦਗੀ ਗੁਰੂ ਸ਼ਾਸਤਰ ਦੇ ਗੁਰਬਾਣੀ ਦੇ ਹੁਕਮ ਤੋਂ ਉਲਟ ਚੱਲ ਕੇ گزارਦੇ ਹਨ ਬੁਰਾਈਆਂ ਵਿੱਚ ਲਗਾਉਂਦੇ ਹਨ ਉਹਨਾਂ ਵਾਸਤੇ ਦੱਸਿਆ ਜਿਤਨੇ ਨਰਕ ਸਭ ਮਨੁੱਖ ਪਹੁੰਗੇ ਗੁਰਮੁਖ ਲੇਪਨਾ ਮਾਸ਼ਾ ਹੈ ਉਹਨਾਂ ਵਾਸਤੇ ਦੋਸ਼ਕ ਨਰਕ ਦੱਸਿਆ ਹੈ ਜਿਹੜੇ ਕਈ ਕਹਿੰਦੇ ਦੋਸ਼ਕ ਨਰਕ ਕੋਈ ਨਹੀਂ ਉਹਨਾਂ ਨੂੰ ਪਤਾ ਹੀ ਨਹੀਂ ਹੈ ਇਉਂ ਕਰਕੇ ਉਹਨਾਂ ਦੀ ਗੱਲ ਜੀਏ ਮਰਨ ਤੋਂ ਬਾਅਦ ਜਮਰਾਜ ਦੇ ਦੂਤ ਧਰਮਰਾਜਾਂ ਦੇ ਪੇਸ਼ ਕਰਦੇ ਹਨ ਮਾਰ ਦੇ ਕੁੱਟਦੇ ਲੈ ਜਾਂਦੇ ਹਨ ਜਿਹੜੇ ਜੇ ਪਾਪ ਕੀਤੇ ਉਹ ਜੇ ਸੈਕੰਡ ਥਰਡ ਕਲਾਸ ਦੇ ਦੁੱਖ ਉਸ ਨੂੰ ਮਿਲਦੇ ਹਨ ਬੜੀ ਦੇਰ ਤੱਕ ਨਰਕਾਂ ਦੇ ਵਿੱਚ ਦੁੱਖ ਪਾਉਂਦਾ ਹੈ ਤੇ ਉੱਥੇ ਸਭ ਚੂਹੇ ਬੜਬੜ ਖਾਂਦੇ ਹਨ ਗੰਦ ਮੰਦ ਵਿੱਚ ਉਬਲਦਾ ਹੈ ਤਤਿਆਂ ਥੰਮਾ ਨਾਲ ਚਿਮੜਿਆ ਜਾਂਦਾ ਹੈ ਪੁੱਠਾ ਲਟਕਾ ਕੇ ਕੁੱਟਿਆ ਜਾਂਦਾ ਹੈ ਮੂਹ ਦੇ ਵਿੱਚ ਬੁਲਦੀਆਂ ਸ਼ਰਾਬਾਂ ਪਾਈਆਂ ਜਾਂਦੀਆਂ ਹਨ ਜਿਹੜੇ ਜੀਵ ਘਾਤ ਕਰਦੇ ਉਹਨੂੰ ਜਿਉਂਦਿਆਂ ਨੂੰ ਹੀ ਨੋਚ-ਨੋਚ ਕੇ ਜਾਨਵਰ ਖਾਂਦੇ ਹਨ ਅਨੇਕ ਕ੍ਰਿਸ਼ਣ ਦੇ ਦੁੱਖੋਤ ਸੇ ਮਿਲਦੇ ਹਨ ਯੋ ਉਸ ਤੋਂ ਬਾਅਦ ਫਿਰ 84 ਲੱਖ ਜੋਨ ਦਾ ਗੇੜਾ ਦਿੱਤਾ ਜਾਂਦਾ ਹੈ ਫਿਰ ਮਨੁੱਖਾ ਦੇ ਦੀਵਾਰੀ ਆਉਂਦੀ ਹੈ ਮਨੁੱਖਾ ਦੇ ਦੇ ਵਿੱਚ ਵੀ ਇਹ ਇਹ ਥਾਂ ਇਹ ਜੇ ਘਰ ਵਿੱਚ ਉਹਦਾ ਜਨਮ ਹੁੰਦਾ ਹੈ ਜਿੱਥੇ ਅਤਿਆંત ਦੁੱਖ ਤੇ ਕਸ਼ਟ ਹੋਵੇ ਦਲਿਤਰਾਦ ਹੋਵੇ ਇਹ ਪਾਪੀਆਂ ਦੀ ਗਤੀ ਪੁੰਨੀਆਂ ਦੀ ਗਤੀ ਉਹਨਾਂ ਆਤਮਾ ਜਿਹੜੇ ਹਨ ਪੁੰਨ ਕਰਮਾਂ ਨੂੰ ਇਕੱਠੇ ਕਰਦੇ ਹਨ ਸੋ ਉਹਨਾਂ ਨੂੰ ਜੰਦੂਤ ਨਹੀਂ ਲੈਣ ਆਉਂਦੇ ਉਹਨਾਂ ਨੂੰ ਦੇਵਤਾ ਲੈਣ ਆਉਂਦੇ ਹਨ ਦੇਵਤਾ ਸਤਕਾਰ ਨਾਲ ਲੈ ਜਾਂਦੇ ਹਨ ਵਿਵਾਨਾਂ ਵਿੱਚ ਬਿਠਾ ਕੇ ਲੈ ਜਾਂਦੇ ਹਨ ਧਰਮ ਰਾਜੇ ਦੀ ਪੇਸ਼ੀ ਉਹਨਾਂ ਦੀ ਵੀ ਹੁੰਦੀ ਹੈ ਪਾਪਨ ਜੋ ਬੀਜ ਦੇ ਸਭ ਧਰਮ ਰਾਏ ਕੇ ਜਾਏ ਧਰਮ ਰਾਜਾ ਜੋ ਨਿਆਂ ਤੇ ਬਿਠਾਇਆ ਪ੍ਰਮਾਤਮਾ ਨੇ ਪਰਮੇਸ਼ਰ ਦਾ ਮੁੰਸਫ ਹੈ ਉਹ ਉਹਨਾਂ ਨੂੰ ਕਹਿੰਦੇ ਪਹਿਲੇ ਨੂੰ ਤੁਸੀਂ ਬਹੁਤ ਚੰਗੇ ਹੋ ਪਰ ਜਿਸ ਕੰਮ ਵਾਸਤੇ ਪਰਮੇਸ਼ਰ ਨੇ ਮਨੁੱਖਾ ਦੇ ਬਖਸ਼ੀ ਉਹ ਕੰਮ ਤੁਸੀਂ ਨਹੀਂ ਕੀਤਾ ਉਹ ਕੰਮ ਕੀ ਹੈ ਸਈ ਪ੍ਰਾਪਤ ਮਾਨੁੱਖ ਦੇ ਹੁਰੀਆ ਗੋਬਿੰਦ ਮਿਲਣ ਕੀ ਇਹ ਤਰੀ ਵਰੀਆ ਅਵਰ ਕਾਇ ਤਰ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਮਨੁੱਖਾ ਦੇ ਦਾ ਅਸਲ ਮੁਖ ਪ੍ਰਯੋਜਨ ਇਹ ਹੈ ਪਰ ਫਿਰ ਵੀ ਤੁਸੀਂ ਬਹੁਤ ਅੱਛੇ ਹੋ ਤੁਸੀਂ ਪੁੰਨਾ ਦਾ ਮਜਮੂਆ ਇਕੱਠਾ ਕੀਤਾ ਹੈ ਪੁੰਨ ਕਰਮ ਇਕੱਠੇ ਕੀਤੇ ਹਨ ਸੋ ਉਹਨਾਂ ਨੂੰ ਪੁੰਨ ਲੋਕਾਂ ਵਿੱਚ ਭੇਜਿਆ ਜਾਂਦਾ ਹੈ ਇਹਨਾਂ ਲੋਕਾਂ ਨੂੰ ਕਈ ਨਾਮਾਂ ਨਾਲ ਪੁਕਾਰਿਆ ਜਾਂਦਾ ਕੋਈ ਜੰਨਤ ਕਹਿੰਦਾ ਹੈ ਕੋਈ ਸਵਰਗ ਕਹਿੰਦਾ ਹੈ ਕੋਈ ਬਿਸ਼ਟ ਕਹਿੰਦਾ ਕੋਈ ਕੁਛ ਕੁਛ ਉੱਥੇ ਬਹੁਤ ਕਿਸਮ ਦੇ ਸੁੱਖ ਉਹਨਾਂ ਨੂੰ ਜਿਸਮਾਨੀ ਸੁੱਖ ਹਨ ਬਿਤੇ ਜਾਂਦੇ ਹਨ ਪਰ ਉੱਥੇ ਮਨ ਦੀ ਸ਼ਾਂਤੀ ਨਹੀਂ ਹੈ ਚਿੰਤਾ ਬਣੀ ਰਹਿੰਦੀ ਹੈ ਈਰਖਾ ਬਣੀ ਰਹਿੰਦੀ ਹੈ ਅਮਾਨ ਉੱਥੇ ਬਣਿਆ ਰਹਿੰਦੇ ਤਿੰਨ ਗੱਲਾਂ ਉੱਥੇ ਵੀ ਬਣੀਆ ਰਹਿੰਦੀਆਂ ਜਿਸ ਕਰਕੇ ਉਹ ਲੋਕ ਮਨ ਕਰਕੇ ਸੁਖੀ ਨਹੀਂ ਹਨ ਐ ਤੀਸਰੇ ਦਰਜੇ ਦੇ ਲੋਕ ਉਹ ਹਨ ਜਿਨ੍ਹਾਂ ਨੇ ਪ੍ਰਾਣਾਯਾਮੀ ਕੀਏ ਯੋਗਾ ਵਿਅਸੀ ਕਹਿੰਦੇ ਹਨ ਉਹਨਾਂ ਦੀ ਗਤੀ ਜਦੋਂ ਉਹ ਸਰੀਰ ਛੱਡਦੇ ਹਨ ਦਸ਼ਮਾਤਾਰ ਫੋੜ ਕੇ ਸਰੀਰ ਨੂੰ ਛੱਡ ਕੇ ਉਹ ਬ੍ਰਹਮ ਲੋਕ ਨੂੰ ਜਾਂਦੇ ਹਨ ਬ੍ਰਹਮਾਂ ਦੇ ਲੋਕ ਤੱਕ ਉਹਨਾਂ ਦੀ ਗਤੀ ਹੈ ਚੌਥੇ ਹਨ ਭਗਤ ਪ੍ਰਭੂ ਦੇ ਜਿਹੜੇ ਸਰਵਣ ਭਗਤੀ ਕਰਦੇ ਹਨ कीर्तन भक्ति करते हैं सिमरन भक्ति करते हैं नमस्कार भक्ति करते हैं अरदास भक्ति करते हैं अर्चन धूप दीप आदि अपनी देव करने करते दे हैं दासा भाव सखा या सखी भाव आत्म निवेदन ये नौ किस्म की भक्ति है भक्त नवे प्रकारा पंडित वेद पुकारा जिन्हें भक्ति करते करते ਸਰੀਰ ਦਾ ਪਰੀਤਿਆਗ ਕਰਦੇ ਹਨ ਉਹ ਸੱਚਖੰਡ ਬੇਕੁੰਠ ਧਾਮ ਨੂੰ ਜਾਂਦੇ ਹਨ ਉਹਨਾਂ ਦੀ ਗਤੀ ਹੀ ਗੁਰੂ ਜੀ ਨੇ ਇਹ ਦੱਸੀ ਹੈ ਅੰਤਰਗੁਰੂ ਆਰਾਧਨਾ ਜੇਵਾ ਜਪ ਗੁਰਨਾਉ ਨੇਤਰੀ ਸਤਗੁਰ ਪ੍ਰੇਖਣਾ ਸਦਮੀ ਸੁਨਣਾ ਗੁਰਨਾਉ ਸਤਗੁਰ ਸੇ ਤੀਰਤਿਆ ਦਰਗੇ ਪਾਈਏ ਠਾਣ ਦਰਗੇ ਮਿੰਦਾ ਤੋਂ ਗੁਰਾਂ ਦੇ ਨਾਲ ਸੰਤਾਂਾਂ ਦੇ ਨਾਲ ਵਸਦੇ ਆ Na na la duniya na na la Na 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 la We'll I'm in ਸੰਤਾਂ ਦੀ ਗਤੀ ਅੱਗੇ ਇੱਕ ਗਤੀ ਬ੍ਰਹਮ ਗਿਆਨੀਆਂ ਦੀ ਹੈ ਭਗਤੀ ਕਰਦੇ ਕਰਦੇ ਬ੍ਰਹਮ ਗਿਆਨ ਦੀ ਅਵਸਥਾ ਯਾਨੀ ਪ੍ਰਭੂ ਦਾ ਮਿਲਾਪ ਹੋ ਜਾਣਾ ਜਿਸ ਨੂੰ ਦੱਸਿਆ ਕਬੂ ਸਾਧ ਸੰਗਤੇ ਪਾਵੈ ਉਸ ਸਥਾਨ ਤੇ ਬਾਹਰ ਨਾ ਆਵੈ ਅੰਤਰ ਹੋਏ ਗਿਆਨ ਪ੍ਰਗਾਸ਼ ਉਸ ਸਥਾਨ ਕਾ ਨਹੀਂ ਵਿਨਾਸ਼ ਮੰਤਨ ਨਾਮ ਰਤੇ ਇਤਰੰ ਸਦਾ ਬਸੇ ਪਾਪਮ ਕੇ ਸੰਗ ਯੂੰ ਜਲ ਮੈਂ ਜਲ ਆਏ ਖਟਾਨਾ ਕਿਉ ਜੋਤੀ ਸੰਜੋਤ ਸਮਾਨਾ ਮਿਟ ਗਏ ਗਾਵਨੁ ਪਾਏ ਬਿਸਰਾਣ ਨਾਨਕ ਪਰਬ ਕੇ ਸਤਪੁਰ ਉਹ ਯੋ ਮਿਲ ਜਾਂਦੇ ਪ੍ਰਭੂ ਦੇ ਵਿੱਚ ਜਿਵੇਂ ਨਦੀ ਦੂਰੋਂ ਆਉਂਦੀ ਆਉਂਦੀ ਸਮੁੰਦਰ ਦੇ ਵਿੱਚ ਮਿਲ ਕੇ ਸਮੁੰਦਰ ਰੂਪੀ ਬਣ ਜਾਂਦੀ ਹੈ ਉਹਨਾਂ ਦਾ ਆਉਣਾ ਜਾਣਾ ਬੰਦ ਹੈ ਸਾਰੇ ਪਰੀਪੂਰਨ ਜੋ ਪਰਮਾਤਮਾ ਹੈ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਹੈ ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੀ ਬਣਿਆ ਉਹਦਾ ਕਿਸੇ ਲੋਕ ਨੂੰ ਜਾਣਾ ਆਉਣਾ ਨਹੀਂ ਹੁੰਦਾ ਇਹ ਬ੍ਰह्म ਗਿਆਨੀਆਂ ਦੀ ਗਤੀ ਇੱਕ ਗਤੀ ਹੈ ਕਾਰਕਾਂ ਦੀ ਕਾਰਕ ਉਹਨਾਂ ਰੂਹਾਂ ਨੂੰ ਕਹਿੰਦੇ ਹਨ ਜਿਹੜੀਆਂ ਰੂਹਾਂ ਬਖਸ਼ੀਆਂ ਹੋਈਆਂ ਉਹਨਾਂ ਨੂੰ ਕੁਝ ਕਰਨਾ ਧਰਨਾ ਬਾਕੀ ਨਹੀਂ رہ ਜਾਂਦਾ ਉਹਨਾਂ ਨੂੰ ਸਿਰਫ ਦੁਨੀਆਂ ਦੇ ਫਾਇਦੇ ਵਾਸਤੇ ਸ਼ਰੀਰ ਧਾਰਨ ਧਾਰਨਾ ਪੈਂਦਾ ਹੈ ਆਪਣੇ ਵਾਸਤੇ ਨਹੀਂ ਉਹ ਇਉਂ ਸਮਝ ਲਓ ਇੱਕ ਮਿਸਾਲ ਦੁਆਰਾ ਇੱਕ ਜੇਲ੍ਹ خانہ ਹੈ ਜੇਲ੍ਹ ਖਾਨੇ ਦੇ ਵਿੱਚ ਬਹੁਤ ਸਾਰੇ ਕੈਦੀ ਹਨ ਜਿਹੜੇ ਕੈਦੀ ਹਨ ਉਹਨਾਂ ਨੇ ਕੋਈ ਨਾ ਕੋਈ ਜੁਰਮ ਕੀਤਾ ਹੈ ਕੋਈ ਨਾ ਕੋਈ ਗਲਤੀ ਕੀਤੀ ਹੈ ਜਿਸ ਕਰਕੇ ਉਸ ਦਾ ਫਲ ਉਹ ਜੇਲ੍ਹ خانہ ਪੁਤਰੇ ਕਿਸਮ ਥੋੜੀ ਸਜ਼ਾ ਹੈ ਕਿਸ ਨੂੰ ਬਹੁਤੀ ਸਜ਼ਾ ਹੈ ਉਹ ਸਾਰੇ ਹੀ ਮੁਜਰਮ ਹਨ ਪਰ ਉਸੇ ਜੇਲ੍ਹ ਖਾਨੇ ਦੀ ਚਾਰ ਦੀਵਾਰੀ ਦੇ ਅੰਦਰ ਡਾਕਟਰ ਵੀ ਜਾਂਦਾ ਹੈ ਅਧਿਰੋਗਾ ਜੇਲ੍ਹ ਵੀ ਜਾਂਦਾ ਹੈ ਡਾਕਟਰ ਮੁਜਰਮ ਨਹੀਂ ਡਾਕਟਰ ਉਹਨਾਂ ਨੂੰ ਦਵਾਈ ਬੁਟੀ ਦੇਣ ਜਾਂਦਾ ਹੈ ਔਰ ਦਰੋਗਾ ਦੇਖਭਾਲ ਵਾਸਤੇ ਜਾਂਦਾ ਹੈ ਇਸੀ ਤਰ੍ਹਾਂ ਇਹ ਸੰਸਾਰ ਇੱਕ ਜੇਲ੍ਹ خانہ ਹੈ ਦੁਨੀਆ ਆਪਣੇ ਕਰਮਾਂ ਦਾ ਫਲ ਭੋਗਣ ਵਾਸਤੇ ਆਉਂਦੀ ਹੈ ਪਰ ਉਹ ਰੂਹਾਂ ਜਿਨ੍ਹਾਂ ਨੂੰ ਕਾਰਕ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਕੁਝ ਕਰਨਾ ਧਰਨਾ ਬਾਕੀ ਨਹੀਂ ਉਹ ਆਪਣੇ ਵਾਸਤੇ ਨਹੀਂ ਆਉਂਦੇ ਉਹ ਟੁੱਟੀਆਂ ਰੂਹਾਂ ਨੂੰ ਜੋੜਨ ਵਾਸਤੇ ਆਉਂਦੇ ਹਨ ਜਿਨ੍ਹਾਂ ਦੀ ਬਾਪਤੀ ਦੱਸੇਗੀ ਅਰਜੁਨ ਦੇਵ ਜੀ ਨੇ ਜਨਮ ਮਰਨ ਦਹੁ ਮੈਂ ਨਹੀਂ ਜਨ ਪਰਪੁਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਸਰਸਿਓ ਨੈਨ ਮਿਲਿਆ ਉਹਦਾ ਮਤਲਬ ਇਹ ਕੁਛ ਹੁੰਦਾ ਹੈ